ਸੁੱਤਿਆਂ ਦੇ ਉੱਤੇ ਸਾਡੇ ਹੜ੍ਹ ਆਇਆ ਹੈ, ਪਤਾ ਲੱਗ ਗਿਆ ਧੁੱਸੀ ਟੁੱਟ ਗਈ ਆ। ਓਨੇ ਚਿਰ ਨੂੰ ਇਹਨਾਂ ਮੈਨੂੰ ਬਾਹਰ ਕੱਢਿਆ ਹੈ, ਮੇਰੇ ਕੋਲ ਤੁਰਿਆ ਨਹੀਂ ਜਾਂਦਾ ਤੇ ਇਹਨਾਂ ਨੇ ਮੈਨੂੰ ਛੇਤੀ ਨਾਲ ਬਾਹਰ ਖੜਿਆ ਹੈ।
ਅਸੀਂ ਘਰ ਘਰ ਜਾ ਕੇ ਦੇਖ ਰਹੇ ਹਾਂ, ਐਵੇਂ ਨਹੀਂ ਰੋਡ ਤੇ ਖੜੇ ਹੋ ਕੇ ਰਾਸ਼ਨ ਦਾ ਪ੍ਰਬੰਧ ਕਰ ਰਹੇ ਹਾਂ, ਐਵੇਂ ਕੁਝ ਨਹੀਂ ਹੈ। ਲਾਈਕ ਆਪਾਂ ਅਸੈਸਮੈਂਟ ਕਰ ਰਹੇ ਹਾਂ ਕਿੰਨਾ ਕੁ ਨੁਕਸਾਨ ਹੈ, ਉਸ ਹਿਸਾਬ ਨਾਲ ਅਸੀਂ ਅੱਗੇ ਸੇਵਾਵਾਂ ਦੇਵਾਂਗੇ।
ਤੁਹਾਡੇ ਵੀਰ ਜੀ।
ਤੇ ਅਸੀਂ ਅੱਗੇ ਬਹੁਤ ਜ਼ਿਆਦਾ ਡੁੱਲੇ ਆ ਤੇ ਹੁਣ ਮੈਨੂੰ ਇੰਨਾ ਹੈ ਕਿ ਜੇ ਤੁਸੀਂ
ਤੁਸੀਂ ਸਮਾਜ ਸੇਵੀ ਸੰਸਥਾ ਨੂੰ ਕੀ ਅਪੀਲ ਕਹਿਣਾ?
ਮੈਂ ਇਹੋ
ਵੀਰ ਜੀ, ਜਦੋਂ ਪਾਣੀ ਆਇਆ ਸੀ ਨਾ, ਪਾਣੀ ਇਸ ਤਰ੍ਹਾਂ ਆਇਆ ਵੀ ਰਾਤ ਸਾਰੀ ਬ੍ਰਦਰ ਹੁਣੀ, ਚਾਚੇ ਹੁਣੀ ਜਾਗਦੇ ਰਹੇ। ਉਹ ਜਾਗਦੇ ਰਹੇ ਧੁੱਸੀਆਂ ਤੇ, ਕਹਿੰਦੇ ਵੀ ਸਰਪੰਚ ਸਾਹਿਬ ਉਹਨਾਂ ਨੇ ਕਿਹਾ ਵੀ ਧੁੱਸੀਆਂ ਤੇ ਆਓ ਤੇ ਬੰਨ ਬੰਨੋ।
ਦੀਆਂ ਮੁਸ਼ਕਲਾਂ ਦੇ ਨਾਲ ਤੁਸੀਂ ਜੂਝ ਰਹੇ ਜੇ?
ਮੁਸ਼ਕਲਾਂ ਤਾਂ ਅਸੀਂ ਬੇਟਾ ਦੱਸ ਹੀ ਨਹੀਂ ਸਕਦੇ ਇਹ ਚੀਜ਼ ਨੇ। ਉਹ ਤੇ ਵੇਖ ਹੀ ਰਹੇ ਜੇ, ਉਹ ਤੇ ਵੇਖਣ ਹੀ ਡਏ ਜੇ ਜੋ ਕੁਛ ਸਾਡੀ ਲਿਖਤ ਵਿੱਚ ਲਿਖਿਆ ਹੈ, ਪਰ ਹੁਣ ਅਸੀਂ ਕਰਾਂਗੇ ਕੀ?
Daily News ਹੁਣ ਤੱਕ ਤੁਹਾਡਾ ਸਵਾਗਤ ਹੈ ਜੀ। ਅਸੀਂ ਇਸ ਟਾਈਮ ਜੋ ਬਿਲਕੁਲ ਦਰਿਆ ਦੇ ਕਿਨਾਰੇ ਦੇ ਉੱਤੇ ਪਿੰਡ ਵਸਿਆ, ਉਸ ਪਿੰਡ ਦਾ ਨਾਮ ਮਾਛੀਵਾਲ, ਜੋ ਬਿਲਕੁਲ ਰਮਦਾਸ ਦੇ ਲਾਗੇ ਕੋਈ 3 ਕੁ ਕਿਲੋਮੀਟਰ ਦੇ ਵਿੱਚ ਜਿਹੜਾ ਇਹ ਪਿੰਡ ਇੱਥੇ ਦਰਿਆ ਕਿਨਾਰੇ ਦੇ ਉੱਤੇ ਵਸਿਆ। ਇੱਥੋਂ ਦੀ ਆਬਾਦੀ ਜੋ ਕਾਫੀ ਹੈ ਤੇ ਅੱਗੇ ਵੀ ਇੱਕ ਪਿੰਡ ਆ ਜੋ ਉਹਦਾ ਨੈਟਵਰਕ ਜੋ ਟੁੱਟਾ, ਜੋ ਰਸਤਾ ਜਿਹੜਾ ਪੂਰਾ ਬੰਦ ਹੋ ਚੁੱਕਾ ਆ। ਤਾਂ ਇੱਕ ਨਾਲ ਪਿੰਡ ਨਜ਼ਦੀਕ ਘੋਨੇਵਾਲ ਆ, ਇੱਥੋਂ ਦਾ ਜ਼ਿਆਦਾ ਜਿਹੜਾ ਇਹ ਪ੍ਰਭਾਵਿਤ ਹੋਏ ਆ, ਹੜ੍ਹ ਦੀ ਮਾਰ ਜ਼ਿਆਦਾ ਇਹਨਾਂ ਨੂੰ ਪਈ ਹੈ, ਇਹਨਾਂ ਲੋਕਾਂ ਨੂੰ। ਆਓ ਅਸੀਂ ਇਸ ਪਿੰਡ ਦੇ ਜੋ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਘਰ ਦਾ, ਤੇ ਆਓ ਉਹਨਾਂ ਮਾਤਾ ਜੀ ਨਾਲ ਗੱਲ ਕਰਦੇ ਹਾਂ ਜੀ। ਜਿਸ ਦਿਨ ਹੜ੍ਹ ਆਇਆ ਸੀ, ਉਸ ਦਿਨ ਤੁਹਾਨੂੰ ਕਿਵੇਂ ਪਤਾ ਲੱਗਾ ਸੀ?
ਅਸੀਂ ਤੇ ਬੇਟਾ ਸੁੱਤੇ ਸਾਂ, ਸੁੱਤਿਆਂ ਦੇ ਉੱਤੇ ਸਾਡੇ ਹੜ੍ਹ ਆਇਆ ਹੈ, ਪਤਾ ਲੱਗ ਗਿਆ ਧੁੱਸੀ ਟੁੱਟ ਗਈ ਆ। ਓਨੇ ਚਿਰ ਨੂੰ ਇਹਨਾਂ ਮੈਨੂੰ ਬਾਹਰ ਕੱਢਿਆ ਹੈ, ਮੇਰੇ ਕੋਲ ਤੁਰਿਆ ਨਹੀਂ ਜਾਂਦਾ ਤੇ ਇਹਨਾਂ ਨੇ ਮੈਨੂੰ ਛੇਤੀ ਨਾਲ ਬਾਹਰ ਖੜਿਆ ਹੈ। ਤੇ ਬਾਹਰ ਖੜਨ ਦੇ ਉੱਥੋਂ ਤੱਕ ਛੱਡਣ ਦੇ ਵਿੱਚ ਆਣ ਕੇ ਅੰਦਰ ਪਾਣੀ ਵੜ ਗਿਆ। ਕੋਈ ਸਾਡੇ ਕੋਲ ਸਮਾਨ ਨਹੀਂ ਨਿਕਲਿਆ, ਕੋਈ ਸਾਡੇ ਕੋਲ ਦਾਣੇ ਨਹੀਂ ਨਿਕਲੇ। ਥੋੜ੍ਹੇ ਕੁ ਦਾਣੇ ਸੀ, ਉਹ ਅਸੀਂ ਛੇਤੀ ਛੇਤੀ ਬੰਦਿਆਂ ਦੇ ਸਿਰ ਦੇ ਉੱਤੇ ਚੁੱਕ ਕੇ ਖੜੇ ਨੇ ਤੇ ਹੋਰ ਸਾਡਾ ਕੋਈ ਸਮਾਨ ਨਹੀਂ, ਅੰਦਰ ਜਾ ਕੇ ਵੇਖ ਸਕਦੇ ਜੀ।
ਕਿੰਨਾ ਕਿੰਨਾ ਜਿਹੜਾ ਤੁਹਾਡੇ ਘਰ ਫੁੱਟ ਪਾਣੀ ਜਿਹੜਾ ਭਰ ਗਿਆ ਸੀ?
ਉਹ ਨਿਸ਼ਾਨੀਆਂ ਵੇਖ ਲਓ, ਕਿੰਨਾ ਕਿੰਨਾ ਪਾਣੀ ਅੰਦਰ ਬਾਹਰ, ਬਸ ਛੱਤਾਂ ਡਿੱਗ ਪਈਆਂ ਨੇ, ਉਹ ਡਿੱਗਣ ਡਈਆਂ ਨੇ।
ਕਿਹੜੇ ਕਿਹੜੇ ਤੁਹਾਡਾ ਜਿਹੜਾ ਨੁਕਸਾਨ ਹੋਇਆ ਘਰ ਦਾ?
ਘਰ ਦਾ ਵੀ ਪੁੱਤ ਹੋ ਗਿਆ ਕਾਫੀ ਨੁਕਸਾਨ ਤੇ ਬਾਹਰ ਦਾ ਵੀ ਹੋ ਗਿਆ ਹੁਣ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਮੇਰੇ ਦੋ ਬੇਟਾ ਹੈ, ਨੂੰਹ ਆ ਤੇ ਪੋਤੀ ਹੈ ਤੇ ਪੋਤਾ, ਬਸ ਮੈਂ।
ਤੁਹਾਡੇ ਪਰਿਵਾਰ 'ਚ ਕਮਾਉਣ ਵਾਲਾ ਕੌਣ ਕੌਣ ਹੈ?
ਮੇਰਾ ਬੇਟਾ ਹੈ ਤੇ ਉਹ ਵੀ ਡਿਸਕ ਦਾ ਮਰੀਜ਼ ਹੈ।
ਤੁਸੀਂ ਕਹਿ ਰਹੇ ਕਿ ਉਹ ਹੀ ਮਰੀਜ਼ ਨੇ, ਬਿਮਾਰ ਨੇ, ਉਹ ਕੰਮ ਨਹੀਂ ਇੰਨਾ ਜ਼ਿਆਦਾ ਕੋਈ ਭਾਰਾ ਕਰ ਸਕਦੇ।
ਦਿਹਾੜੀ ਦਾ ਕੰਮ ਨਹੀਂ ਕਰ ਸਕਦੇ।
ਤੁਹਾਡਾ ਫਿਰ ਰੋਟੀ ਪਾਣੀ ਦਾ ਕੀ ਹੈ ਸੋਰਸ?
ਰੋਟੀ ਪਾਣੀ ਦਾ ਹਾਲਾਤ ਜਿਹੜੇ ਆ ਵੀ ਮਾੜੇ ਹੀ ਆ ਇਸ ਟਾਈਮ ਤੇ ਹੁਣ।
ਕਿਵੇਂ ਲੱਗਦਾ ਤੁਹਾਨੂੰ, ਹੁਣ ਸਰਕਾਰ ਤੋਂ ਕੋਈ ਮਦਦ ਮਿਲੇਗੀ?
ਜੇ ਪੁੱਤ ਉਹਨਾਂ ਨੂੰ ਰੱਬ ਤਰਸੀ ਹੋਊ ਤਾਂ ਸਾਨੂੰ ਮਦਦ ਕਰ ਦੇਣਗੇ, ਨਹੀਂ ਤੇ ਫਿਰ ਹੁਣ ਅਸੀਂ ਕੀ ਕਰ ਸਕਨੇ ਆਂ?
ਤੁਹਾਨੂੰ ਕੋਈ ਆਸ ਹੈਗੀ ਆ ਪ੍ਰਸ਼ਾਸਨ ਤੋਂ?
ਆਸ ਅਸੀਂ ਤੇ ਆਹਨੇ ਵੀ ਇਹੋ ਹੀ ਆ ਵੀ ਸਾਡਾ ਕੋਈ ਤਰਸ ਕਰੇ।
ਹੁਣ ਤੱਕ ਤੁਹਾਡੇ ਕੋਲ ਕਿਹੜੇ ਕਿਹੜੀਆਂ ਸੰਸਥਾਵਾਂ ਜਾਂ ਕੋਈ ਪ੍ਰਸ਼ਾਸਨ ਪਹੁੰਚਿਆ?
ਕੋਈ ਨਹੀਂ ਸਾਡੇ ਕੋਲ ਪਹੁੰਚਿਆ। ਸਾਡੇ ਕੋਲ ਇੱਕੋ ਬੀਬੀ ਆਈ ਹੈ ਵਿਚਾਰੀ, ਚੰਡੀਗੜ੍ਹ ਤੋਂ ਆਈ ਸੀ, ਇਹੋ ਹੀ ਨਿਊਜ਼ ਲੈ ਕੇ। ਹੋਰ ਸਾਡੇ ਕੋਲ ਕੋਈ
ਨਹੀਂ। ਇੱਥੇ ਤਾਂ ਜੋ ਸਮਾਜ ਸੇਵੀ ਆ, ਬਹੁਤ ਜ਼ਿਆਦਾ ਲੰਗਰ ਲੈ ਕੇ, ਹਰ ਸਮਾਨ ਅਸੀਂ ਦੇਖ ਰਹੇ।
ਉਹ ਆਉਣ ਡਏ ਨੇ, ਉਹ ਆਉਣ ਡਏ ਨੇ। ਹੋਰ ਸਾਡਾ ਕੋਈ ਦੂਜਾ ਨਹੀਂ, ਸਰਕਾਰ ਨਹੀਂ, ਕੋਈ ਸਰਕਾਰੀ
ਸਰਕਾਰੀ ਪ੍ਰਸ਼ਾਸਨ ਹਾਲੇ ਤੱਕ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ ਸਾਡੇ ਕੋਲ ਸੁਣਨ ਵਾਸਤੇ। ਅੱਜ 14-15 ਦਿਨ ਇਹ ਗੱਲ ਨੂੰ ਹੋ ਚੱਲੇ ਆ ਬੇਟਾ।
ਕੀ ਚਾਹੁੰਦੇ ਜੇ ਹੁਣ ਤੁਸੀਂ ਸਰਕਾਰ ਤੋਂ?
ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਸਾਡਾ ਰਲ ਮਿਲ ਕੇ ਸਾਨੂੰ ਸਾਡਾ ਘਰ ਬਣਾ ਦੇਣ ਜਿਹੜਾ।
ਜਿਹੜੀ ਇਹ ਹੜ੍ਹ ਜਿਹੜੀ ਤੁਹਾਨੂੰ ਮਾਰ ਪੈਂਦੀ, ਬਿਲਕੁਲ ਤੁਸੀਂ ਦਰਿਆ ਦੇ ਕਿਨਾਰੇ ਤੇ।
ਬਿਲਕੁਲ, ਆਹ ਤੁਸੀਂ ਆ ਤੇ ਆਹ ਅਸੀਂ ਆ ਵੀ ਇੱਕ ਜਰਾ ਸਾਈਡ ਤੋਂ ਟੁੱਟ ਗਈ ਹੈ।
ਕਿਹੜੇ ਕਿਹੜੇ ਸਮੇਂ ਤੇ ਤੁਹਾਡੇ ਜਿਹੜੇ ਹੜ੍ਹ ਦੀ ਤੁਹਾਨੂੰ ਮਾਰ ਜਿਹੜੀ ਉਹ ਪਈ ਸੀ?
ਮੈਨੂੰ 80 ਦੀ ਵੀ ਪਈ ਆ।
ਹਾਂਜੀ।
ਫਿਰ 95 ਦੀ ਵੀ ਪਈ ਆ।
ਹਾਂਜੀ।
ਹੁਣ 25 ਦੀ ਪੈ ਗਈ ਆ।
ਨਹੀਂ, 80 'ਚ ਨਹੀਂ, 88 'ਚ ਆਇਆ।
88 ਚ ਆਇਆ ਸੀ ਨਾ।
ਹਾਂਜੀ।
ਤੇ 88 ਤੋਂ ਬਾਅਦ ਆ ਮੁੜ ਕੇ ਫਿਰ 95 ਚ ਆਇਆ।
ਸ਼ੁਰੂ ਤੋਂ ਇੱਥੇ ਰਹਿੰਦੇ ਰਹੇ?
ਹਾਂ, ਸ਼ੁਰੂ ਤੋਂ ਬੇਟਾ ਇੱਥੇ ਰਹਿੰਦੇ ਰਹੇ ਅਸੀਂ।
ਹੁਣ ਲਗਭਗ 30 ਸਾਲ ਬਾਅਦ ਆਇਆ ਹੜ੍ਹ।
ਹਾਂ, ਇੰਨੇ ਚਿਰ ਬਾਅਦ।
ਤੁਸੀਂ ਜੋ ਪਹਿਲੇ ਹੜ੍ਹ ਸੀ 95 ਦੇ ਵਿੱਚ, ਉਹ ਉਦੋਂ ਜ਼ਿਆਦੇ ਆਏ ਸੀ ਜਾਂ ਹੁਣ ਜ਼ਿਆਦਾ ਮਾਰ ਪਈ ਤੁਹਾਨੂੰ?
95 ਚ ਜਿਹੜਾ ਆਇਆ, ਉਹ ਤੁਸੀਂ ਤੋਂ ਪਾਰ ਪਾਰ ਰਿਹਾ, ਉਹ ਘਰ 'ਚ ਨਹੀਂ ਆਇਆ ਪਾਣੀ। ਜਿਹੜਾ 88 ਦਾ ਸੀ, ਉਹ ਘਰ 'ਚ ਆਇਆ ਸੀ।
ਹੁਣ ਤੁਸੀਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦੇ ਨਾਲ ਤੁਸੀਂ ਜੂਝ ਰਹੇ ਜੇ?
ਮੁਸ਼ਕਲਾਂ ਤਾਂ ਅਸੀਂ ਬੇਟਾ ਦੱਸ ਹੀ ਨਹੀਂ ਸਕਦੇ ਉਹ ਤੇ ਵੇਖ ਹੀ ਰਹੇ ਜੇ, ਉਹ ਤੇ ਵੇਖਣ ਹੀ ਡਏ ਜੇ ਜੋ ਕੁਛ ਸਾਡੀ ਲਿਖਤ ਵਿੱਚ ਲਿਖਿਆ ਹੈ, ਪਰ ਹੁਣ ਅਸੀਂ ਕਰਾਂਗੇ ਕੀ? ਤੇ ਅਸੀਂ ਅੱਗੇ ਬਹੁਤ ਜ਼ਿਆਦਾ ਡੁੱਲੇ ਆ ਤੇ ਹੁਣ ਮੈਨੂੰ ਇੰਨਾ ਹੈ ਕਿ ਜੇ ਤੁਸੀਂ
ਤੁਸੀਂ ਸਮਾਜ ਸੇਵੀ ਸੰਸਥਾ ਨੂੰ ਕੀ ਅਪੀਲ ਕਹਿਣਾ?
ਮੈਂ ਇਹੋ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਘਰ ਦਾ ਹਾਲਾਤ ਮਾੜਾ, ਮੇਰੀ ਮਦਦ ਕਰੋ।
ਮਾਤਾ ਜੀ, ਤੁਸੀਂ ਦੱਸਿਆ ਵਾ ਵੀ ਬੇਟਾ ਤੁਹਾਡਾ, ਉਹਨੂੰ ਡਿਸਕ ਦੀ ਪ੍ਰੋਬਲਮ।
ਹਾਂ, ਜਿਹੜਾ ਬੇਟਾ ਮੇਰਾ ਇੱਕ ਹੈਗਾ ਹੈ, ਉਹਨੂੰ ਅੱਜ ਤੋਂ ਕੋਈ 15 ਸਾਲ ਤੋਂ ਡਿਸਕ ਦੀ ਪ੍ਰੋਬਲਮ ਆ। ਉਹ ਕੋਈ ਦਿਹਾੜੀ ਨਹੀਂ ਕਰ ਸਕਦਾ, ਕੋਈ ਦੱਪਾ ਨਹੀਂ ਕਰ ਸਕਦਾ। ਉਹ ਇਹੋ ਹੀ ਆ ਭਈ ਜੇ ਕੋਈ ਡੰਗਰ ਰੱਖਿਆ ਤੇ ਉਹਨੂੰ ਕੋਈ ਤੂੜੀ ਤੰਦ ਪਾ ਦਿੰਦਾ, ਹੋਰ ਵਿਚਾਰਾ ਕੁਝ ਨਹੀਂ ਉਹ
ਤੁਹਾਡਾ ਸਿਰਫ ਦੁੱਧ ਤੋਂ ਗੁਜ਼ਾਰਾ?
ਦੁੱਧ ਤੋਂ ਗੁਜ਼ਾਰਾ ਸੀ।
ਹਾਂਜੀ, ਅਸੀਂ ਜੋ ਸਮਾਜ ਸੇਵੀ ਸੰਸਥਾ ਆ, ਅਸੀਂ ਵੀ ਅਪੀਲ ਕਰਨੀ ਚਾਹਾਂਗੇ ਕਿ ਇਹੋ ਜਿਹੇ ਲੋਕਾਂ ਦੀ ਆ ਕੇ ਬਾਂਹ ਫੜੋ। ਤੁਸੀਂ ਆ ਕੇ ਇਹਨਾਂ ਦਾ ਘਰ ਦੇਖੋਗੇ ਕਿੱਦਾਂ ਜੋ ਘਰ ਵੀ ਸਾਰੇ ਬਾਲੇ ਦੀਆਂ ਛੱਤਾਂ ਡਿੱਗ ਚੁੱਕੀਆਂ, ਸਮਾਨ ਸਾਰਾ ਖਰਾਬ ਹੋ ਚੁੱਕਾ। ਅਸੀਂ ਵੀ ਖੁਦ, ਸਾਡੀ ਟੀਮ ਜਿਹੜੀ ਇਹ ਦੇਖ ਰਹੀ ਆ ਘਰ ਘਰ ਜਾ ਕੇ, ਪਿੰਡ ਪਿੰਡ, ਇਹੋ ਜਿਹੇ ਲੋਕਾਂ ਦੀ ਬਾਂਹ ਫੜਨ ਦੀ ਜ਼ਰੂਰਤ ਆ। ਅਸੀਂ ਵੀ ਆਪਣੇ ਜੋ ਚੈਨਲ ਰਾਹੀਂ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਜੋ, ਕਿਉਂਕਿ ਮਾਤਾ ਜੀ ਨੇ ਕਿਹਾ ਕਿ ਸਾਨੂੰ ਸਰਕਾਰ ਤੋਂ ਕੋਈ ਆਸ ਨਹੀਂ, ਅਸੀਂ ਤਾਂ ਸਮਾਜ ਸੇਵੀ ਸੰਸਥਾ ਨੂੰ ਗੁਹਾਰ ਲਾ ਰਹੇ ਹਾਂ। ਚਲੋ, ਅਸੀਂ ਵੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਦੀ ਬਾਂਹ ਫੜੋ।
ਵੀ ਸੰਸਥਾ ਵਾਲੇ ਜਿਹੜੇ ਇੱਥੇ ਘਰ ਘਰ ਜਾ ਕੇ ਜੋ ਸਰਵਾ ਕਰ ਰਹੇ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜੋ ਲੋੜ ਆ, ਉਹ ਉਹਨਾਂ ਆਪਣੇ ਜਿਹੜੇ ਲਿਖ ਰਹੇ ਨੇ ਵੀ ਆਹ ਆਹ ਚੀਜ਼ਾਂ ਜਿਹੜੀਆਂ ਉਹ ਵਾਧਾ ਮੁਹੱਈਆ ਕਰਾਉਣਗੇ, ਉਹ ਪੁੱਛਦੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਗਲੋਬਲ ਸਿੱਖ ਤੇ ਹਾਂ। ਅਸੀਂ ਐਕਚੁਅਲੀ ਗਰਾਊਂਡ ਜ਼ੀਰੋ ਤੇ ਜਾ ਕੇ ਦੇਖ ਰਹੇ ਹਾਂ ਕਿੰਨਾ ਕੁ ਨੁਕਸਾਨ ਹੋਇਆ, ਕੀ ਲੋੜ ਹੈ ਲੋਕਾਂ ਨੂੰ, ਕਿੰਨਾ ਕਿਸੇ ਦਾ ਘਰ ਡਿੱਗ ਗਿਆ, ਕਿਸੇ ਦਾ ਕੋਈ ਜੋ ਵੀ ਨੁਕਸਾਨ ਹੋਇਆ, ਅਸੀਂ ਘਰ ਘਰ ਜਾ ਕੇ ਦੇਖ ਰਹੇ ਹਾਂ। ਐਵੇਂ ਨਹੀਂ ਰੋਡ ਤੇ ਖੜੇ ਹੋ ਕੇ ਰਾਸ਼ਨ ਦਾ ਪ੍ਰਬੰਧ ਕਰ ਰਹੇ ਹਾਂ, ਐਵੇਂ ਕੁਛ ਨਹੀਂ ਹੈ। ਲਾਈਕ ਆਪਾਂ ਅਸੈਸਮੈਂਟ ਕਰ ਰਹੇ ਹਾਂ ਕਿੰਨਾ ਕੁ ਨੁਕਸਾਨ ਹੋਇਆ, ਉਸ ਹਿਸਾਬ ਨਾਲ ਅਸੀਂ ਅੱਗੇ ਸੇਵਾਵਾਂ ਦੇਵਾਂਗੇ।
ਤੁਹਾਡੀ ਵੀਰ ਜੀ ਕਿਹੜੀ ਸੰਸਥਾ, ਕੀ ਨਾਮ ਜੀ?
ਸਾਡੀ ਗਲੋਬਲ ਸਿੱਖ ਸੰਸਥਾ ਦਾ ਨਾਮ ਹੈ ਜੀ।
ਤੁਸੀਂ ਕੀ ਹੋਰ ਜਿਹੜੇ ਸਮਾਜ ਸੇਵੀ ਸੰਸਥਾ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਸੇਜ ਇਹੀ ਦੇਣਾ ਚਾਹਾਂਗੇ ਜੀ, ਤੁਸੀਂ ਰੋਡ ਤੇ ਖੜੇ ਹੋ ਕੇ ਰਾਸ਼ਨ ਨਾ ਵੰਡੋ, ਗਰਾਊਂਡ ਜ਼ੀਰੋ ਤੇ ਜਾ ਕੇ ਘਰ ਘਰ ਜਾ ਕੇ ਚੈੱਕ ਕਰੋ ਕਿ ਕਿੰਨਾ ਕੁ ਨੁਕਸਾਨ ਹੋਇਆ, ਉਸੇ ਹਿਸਾਬ ਨਾਲ ਤੁਸੀਂ ਸੇਵਾਵਾਂ ਕਰੋ। ਬਸ ਇੰਨੀ ਕੁ ਤੁਹਾਨੂੰ ਅਪੀਲ ਕਰਾਂਗੇ ਸਾਰਿਆਂ ਨੂੰ।
ਠੀਕ ਹੈ ਜੀ।
ਵੀਰ ਜੀ, ਜਦੋਂ ਪਾਣੀ ਆਇਆ ਸੀ ਨਾ, ਪਾਣੀ ਇਸ ਤਰ੍ਹਾਂ ਆਇਆ ਵੀ ਰਾਤ ਸਾਰੀ ਬ੍ਰਦਰ ਹੁਣੀ, ਚਾਚੇ ਹੁਣੀ ਜਾਗਦੇ ਰਹੇ। ਉਹ ਜਾਗਦੇ ਰਹੇ ਤੁਸੀਆਂ ਤੇ, ਕਹਿੰਦੇ ਵੀ ਸਰਪੰਚ ਸਾਹਿਬ ਉਹਨਾਂ ਨੇ ਕਿਹਾ ਵੀ ਤੁਸੀਆਂ ਤੇ ਆਓ ਤੇ ਬੰਨ ਬੰਨੋ। 5 ਵਜੇ ਵੀਰ ਜੀ ਮਨੇਰੇ ਪਾਣੀ ਆਇਆ ਸੀ ਸਾਡੇ ਇੱਥੇ, ਤੁਸੀਆਂ ਟੁੱਟ ਗਈਆਂ ਤੇ ਚਾਚਾ ਜੀ ਹੁਣੀ ਆਏ ਦੌੜੇ, ਉਹਨਾਂ ਨੇ ਕਿਹਾ ਵੀ ਆਪਣਾ ਸਮਾਨ ਬਾਹਰ ਕੱਢ ਲਓ। ਤੇ ਵੀਰ ਜੀ, ਮੇਰਾ ਦਾਦਾ ਜੀ, ਦਾਦੀ ਜੀ, ਇਹ ਸਾਹਮਣੇ ਘਰ ਵਾਲੇ ਗਵਾਂਢੀ ਆਣ ਕੇ ਇੱਥੇ ਸੁੱਤੇ। ਸਿਰਫ ਅਸੀਂ ਇਹਨਾਂ ਨੂੰ ਕੱਢਿਆ। ਸਿਰਫ ਦੋ ਕੁ ਤਿੰਨ ਤੋੜੇ ਸਾਡੇ ਕੋਲ ਕਣਕ ਦੇ ਨਿਕਲੇ, ਬਾਕੀ ਸਾਰੀ ਕਣਕ ਖਰਾਬ ਹੋ ਗਈ। ਬੈੱਡ ਸਾਡੇ ਉਹ ਵੀ ਖਰਾਬ ਹੋ ਗਏ, ਕੱਪੜੇ ਪੇਟੀ 'ਚ ਸਾਰੇ ਉਹ ਵੀ ਵੀਰ ਜੀ ਖਰਾਬ ਹੋ ਗਏ।
ਕਿੱਥੇ ਰਹੇ ਫਿਰ ਜਦੋਂ ਜ਼ਿਆਦਾ ਪਾਣੀ ਆਇਆ?
ਵੀਰ ਜੀ, ਫਿਰ ਇੱਧਰ ਮੇਰੇ ਚਾਚਾ ਜੀ ਇੱਕ, ਮਤਲਬ ਵੀ ਸਾਡੇ ਆ ਜਿਹੜੇ ਸਾਹਮਣੇ ਘਰ ਵਾਲੇ ਆ, ਇਹਨਾਂ ਦਾ ਵੱਡਾ ਬੇਟਾ ਫੌਜੀ, ਉਹਨਾਂ ਦੀ ਸਾਹਮਣੇ ਕੋਠੀ ਆ, ਫਿਰ ਉੱਧਰ ਰਹੇ ਹਾਂ। ਕਾਫੀ ਜ਼ਿਆਦਾ ਇੱਥੋਂ ਪਾਣੀ ਚੜ੍ਹ ਗਿਆ ਸੀ, ਸਮਾਨ ਵੀ ਸਾਰਾ ਖਰਾਬ ਹੋ ਗਿਆ ਸਾਡਾ।
ਤੁਹਾਡਾ ਰੋਟੀ ਦਾ ਜਰੀਆ ਕੀ ਸੀ?
ਰੋਟੀ ਦਾ ਜਰੀਆ ਇੱਦਾਂ ਹੀ ਵੀਰ ਜੀ ਵੀ ਮਤਲਬ ਵੀ ਇੱਦਾਂ ਹੀ ਲੋਕੀ ਆਉਂਦੇ ਸੀ ਵੀਰ ਜੀ, ਲੰਗਰ ਲੈ ਕੇ ਆ ਰਹੇ ਸੀ ਵਾਧੂ, ਮਤਲਬ ਵੀ ਫਿਰ ਦੋਵਾਂ ਪਿੰਡਾਂ ਦੀ ਉਹਨਾਂ ਨੇ ਬੜੀ ਮਦਦ ਕੀਤੀ।
ਪਹਿਲਾਂ ਕੀ ਸਾਧਨ ਸੀ ਕਮਾਈ ਦਾ?
ਪਹਿਲਾਂ ਸਾਡਾ ਕੋਈ ਵੀ ਨਹੀਂ ਵੀਰ ਜੀ, ਇੱਦਾਂ ਹੀ ਦਿਹਾੜੀ ਡੱਪਾ ਸੀ, ਮਤਲਬ ਵੀ ਜਿੱਦਾਂ ਆਮ ਲੋਕੀ, ਵੱਡੇ ਵੱਡੇ ਲੋਕ ਦਿਹਾੜੀਆਂ ਕਰਾਉਂਦੇ ਆ, ਇੱਦਾਂ ਹੀ ਪਾਪਾ ਮੇਰੇ ਦਿਹਾੜੀ ਕਰਦੇ ਸੀ। ਹੋਰ ਕੁਛ ਨਹੀਂ ਇੱਥੇ ਕਾਰੋਬਾਰ ਹੈਗਾ।
ਤੁਹਾਡੇ ਪਸ਼ੂ ਵੀ ਹੈਗੇ ਸੀ?
ਹਾਂਜੀ।
ਪਸ਼ੂਆਂ ਦਾ ਬਚਾਅ ਹੋਇਆ?
ਪਸ਼ੂਆਂ ਦਾ ਹਾਂਜੀ ਬਚਾਅ ਹੋਇਆ, ਇੱਕ ਸਾਡੀ ਗਾਈ ਸੀ ਤੇ ਇੱਕੋ ਢੱਗਾ ਸੀ, ਹੋਰ ਪਸ਼ੂ ਕੋਈ ਨਹੀਂ ਸਾਡੇ।
ਹਾਂਜੀ। ਕਿੱਦਾਂ ਦਾ ਮੰਜ਼ਰ ਸੀ ਇੱਥੇ ਜਦੋਂ ਪਾਣੀ ਇੱਕਦਮ ਆਇਆ?
ਹਾਂਜੀ।
ਤੁਹਾਡੇ ਮਨਾਂ 'ਚ ਖੌਫ ਸੀ ਜਦੋਂ ਇੱਕਦਮ ਪਾਣੀ ਆਇਆ?
ਹਾਂਜੀ ਵੀਰ ਜੀ, ਸਾਡੇ ਇੱਦਾਂ ਹੀ ਮਤਲਬ ਵੀ ਜਦੋਂ ਇੱਥੋਂ ਸਾਡੇ ਤੁਸੀਆਂ ਟੁੱਟਣ ਲੱਗ ਪਈਆਂ ਸੀ ਨਾ, ਸਾਨੂੰ ਇਹ ਸੀ ਵੀ ਅਸੀਂ ਨਹੀਂ ਬਚਣਾ ਹੈਗਾ। ਸਾਡੇ ਪਿੰਡ ਸਾਰੇ ਨੂੰ ਇਹ ਹੀ, ਜਿੰਨਾ ਘਰ ਅਸੀਂ ਜਾ ਕੇ ਬੈਠੇ ਸੀ ਉਹ ਵੀ ਕਹਿੰਦੇ ਵੀ ਨਹੀਂ ਹੁਣ ਕਿੱਥੇ ਜਾਈਏ, ਸਾਰੇ ਪਾਸੇ ਪਾਣੀ ਪਾਣੀ ਤੇ ਕਾਫੀ ਵੀਰ ਜੀ ਚੜ੍ਹ ਗਿਆ ਸੀ।
ਕਿੰਨੇ ਕਿੰਨੇ ਫੁੱਟ ਪਾਣੀ ਸੀ ਇੱਥੇ? ਇੱਥੋਂ ਦੱਸੋ ਹਾਂ ਨਿਸ਼ਾਨੀ ਕਿੱਥੋਂ ਤੱਕ ਹੋਏ।
ਆ ਮਤਲਬ ਵੀ ਜਦੋਂ ਮੈਂ
ਉਹ ਜਿਹੜੀ ਤੁਹਾਡੇ ਤੇ ਰਾਤ ਗੁਜ਼ਰੀ ਜਿਹੜੀ ਜਦੋਂ ਪਾਣੀ ਦੀ ਮਾਰ ਹੇਠ, ਤੁਹਾਨੂੰ ਕੀ ਮਨਾਂ ਦੇ ਵਿੱਚ ਤੁਹਾਡੇ ਸਾਰਿਆਂ ਦੇ ਜੀ?
ਹਾਂਜੀ, ਸਾਡੇ ਡਰ ਹੀ ਸਾਰਿਆਂ ਦੇ ਮਨਾਂ ਇਹੋ ਵੀ ਹੁਣ ਪਤਾ ਨਹੀਂ ਸਾਡੇ ਨਾਲ ਵੀਰ ਜੀ ਕੀ ਬਣ ਜਾਣਾ, ਬਚਣਾ ਚਾਹੇ ਨਹੀਂ ਬਚਣਾ। ਸਾਡੇ ਮਤਲਬ ਵੀ ਬਹੁਤ ਜ਼ਿਆਦਾ ਇੱਥੇ ਮਾਛੀ ਵਾਲੇ ਵੀ ਨੁਕਸਾਨ ਹੋ ਚੁੱਕਿਆ ਸੀ।
ਇਹ ਕਿੰਨੀ ਕੁ ਵਾਰ ਇੱਥੇ ਜਿਹੜੇ ਇਹ ਪਿੰਡ ਦੇ ਵਿੱਚ ਅੱਗੇ ਵੀ ਹੜ੍ਹ ਪ੍ਰਭਾਵਿਤ ਹੁੰਦੇ ਰਹੇ ਪਿੰਡ ਵਿੱਚ?
ਮਤਲਬ ਵੀ ਵੀਰ ਜੀ, ਦਾਦਾ ਜੀ ਹੁਣੀ ਕਹਿੰਦੇ ਸੀ ਵੀ ਇੱਕ ਵਾਰ ਪਹਿਲਾਂ 88 ਵਿੱਚ ਹੜ੍ਹ ਆਇਆ, 88 ਤੋਂ ਬਾਅਦ ਹੁਣ ਆਇਆ ਵਾ।
ਹਾਂਜੀ, ਇਹੋ ਬਸ ਹੜ੍ਹ ਆਇਆ ਸੀ ਜਾਂ ਹਾਂਜੀ ਹਾਂਜੀ, ਪਹਿਲਾਂ ਉਦੋਂ ਹਾਂਜੀ।
88 ਚ, 93 ਚ, 95 ਚ? ਹੁਣ ਉਸ ਤੋਂ ਬਾਅਦ ਆ। ਇਹ ਵਾਲਾ ਜ਼ਿਆਦਾ ਸੀ ਜਾਂ ਪਹਿਲੇ ਹੜ੍ਹ ਜਿਹੜੇ ਮਾਰ ਜ਼ਿਆਦਾ ਕੀਤੀ?
ਇਹ ਵਾਲਾ ਵੀਰ ਜੀ, ਕਹਿੰਦੇ ਸਾਰਿਆਂ ਨੂੰ ਪੁੱਛਿਆ, ਕਹਿੰਦੇ ਇਹ ਵਾਲਾ ਹੜ੍ਹ ਜ਼ਿਆਦਾ ਆਇਆ।
ਇਹ ਤੁਹਾਡੇ ਜੋ ਪਿੰਡ ਦਾ ਆਸ-ਪਾਸ ਕਿੰਨਾ ਕੁ ਨੁਕਸਾਨ ਹੋਇਆ ਲੋਕਾਂ ਦਾ?
ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਮਤਲਬ ਵੀ ਇੱਦਾਂ ਸਾਡੇ ਪਿੰਡ 'ਚ, ਮਤਲਬ ਵੀ ਸਾਡੇ ਸ਼ਰੀਕੇ 'ਚੋਂ ਹੀ ਬਾਹਰ ਰਹਿੰਦੇ ਡੇਰੇ 'ਤੇ, ਤੇ ਉਹ ਵੀ ਮਤਲਬ ਵੀ ਡੇਰੇ ਤੋਂ ਨਿਕਲਣ ਲੱਗੇ, ਉਹਨਾਂ ਕੋਲ ਨਿਕਲਿਆ ਨਹੀਂ ਗਿਆ, ਉਹ ਵੀ ਰੁੜ ਗਏ। ਮਤਲਬ ਵੀ 5 ਦਿਨਾਂ ਪਿੱਛੋਂ ਉਹਨਾਂ ਦੀ ਬਾਗ ਵਿੱਚੋਂ ਲਾਸ਼ ਲੱਭੀ ਸੀ।
ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਂ ਪਰਮਜੀਤ ਸਿੰਘ ਸੀ।
ਤੇ ਬਾਕੀ ਪਰਿਵਾਰ ਜਿਹੜਾ ਉਹਨਾਂ ਦਾ ਬਚਾਅ ਹੋ ਗਿਆ?
ਇੱਦਾਂ ਵੀ ਪਰ ਹੁਣ ਬਾਕੀ ਪਰਿਵਾਰ ਉਹਨਾਂ ਦਾ ਭੱਜ ਦੌੜ ਕਰਕੇ ਤੇ ਉਹ ਉਤਲੇ ਮੁਹੱਲੇ, ਮਤਲਬ ਵੀ ਸਾਡੇ ਪੈਂਦਾ ਵਾ, ਉੱਧਰ ਰਹਿੰਦੇ ਹੁੰਦੇ ਜੀ।
ਤੇ ਪਸ਼ੂ ਉਹਨਾਂ ਦੇ ਬਚਾਅ ਆਇਆ ਪਸ਼ੂਆਂ ਦਾ?
ਪਸ਼ੂ ਵੀ ਵੀਰ ਜੀ ਉਹਨਾਂ ਦੇ ਚਾਰ ਰੁੜ ਗਏ, ਬੜਾ ਜ਼ਿਆਦਾ ਉਹਨਾਂ ਦਾ ਵੀ ਨੁਕਸਾਨ।
ਹੁਣ ਸਰਕਾਰ ਤੇ ਸਮਾਜ ਸੇਵੀ ਸੰਸਥਾ ਤੋਂ ਕੀ ਮੰਗ ਕਰਦੇ ਤੁਸੀਂ?
ਮਤਲਬ ਵੀ ਅਸੀਂ ਤਾਂ ਇਹੋ ਮੰਗ ਕਰਦੇ ਵੀ ਜੋ ਸਰਕਾਰ ਸਾਡੀ ਮਦਦ ਕਰੇ।
ਜੋ ਮਾਛੀਵਾਲ ਦੇ ਜੋ ਹੜ੍ਹ ਪੀੜਤ ਵਾਸੀ ਨੇ, ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਆਪਣਾ ਨਾਮ ਦੱਸ ਕੇ ਤੇ ਜੋ ਜੋ ਵੀ ਇੱਥੇ ਤੁਸੀਂ ਜੋ ਮੰਜ਼ਰ ਦੇਖਿਆ, ਜੋ ਪਾਣੀ ਦੀ ਮਾਰ ਹੇਠ ਬਿਲਕੁਲ ਤੁਹਾਡਾ ਪਿੰਡ ਜਿਹੜਾ ਕਿਨਾਰੇ ਤੇ ਆ, ਇੱਥੇ ਕੀ ਕੀ ਤੁਹਾਡਾ ਜਿਹੜਾ ਨੁਕਸਾਨ ਹੋਇਆ ਪਿੰਡ ਦਾ?
ਮੇਰਾ ਨਾਮ ਗੁਰਮੁਖ। ਹਾਂਜੀ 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 ਹਾਂਜੀ। ਨੁਕਸਾਨ ਵੇਖੋ ਸਰ, ਪਾਣੀ ਤੇ ਬਹੁਤ ਜ਼ਿਆਦਾ ਸੀ ਜੋ ਬੰਨਾਂ ਦੇ ਉੱਪਰੋਂ ਦੀ ਲੰਘ ਗਿਆ ਸਾਰਾ। ਬਾਕੀ ਨੁਕਸਾਨ ਤੇ ਤੁਹਾਨੂੰ ਦੇਖ ਨਹੀਂ ਰਿਹਾ ਵੀ ਸਾਰਾ ਹੋਇਆ ਹੀ ਹੈ, ਬਾਕੀ ਝੋਨੇ ਦਾ ਵੀ, ਕਣਕਾਂ ਦਾ ਵੀ ਤੇ ਬਾਕੀ
ਜ਼ਿਆਦਾਤਰ ਇਹ ਕਿੱਥੋਂ ਜਿਹੜੇ ਪਾਣੀ ਨੇ ਜਿਹੜੀ ਮਾਰ ਮਾਰੀ, ਜਿੱਥੋਂ ਬੰਨ ਟੁੱਟਾ?
ਪਾਣੀ ਜਿਹੜਾ ਬੰਨ ਹੈ ਸਾਡੇ ਪਿੰਡ ਦੇ ਦੋਵਾਂ ਪਿੰਡਾਂ ਨੂੰ ਡਿਵਾਈਡ ਕਰਦਾ ਨਾ, ਉਹ ਮਾਛੀ ਵਾਲਾ ਤੇ ਘੋਨੇ ਵਾਲਾ, ਤੇ ਉਹਨਾਂ ਦੋਵਾਂ ਪਿੰਡਾਂ ਨੂੰ ਡਿਵਾਈਡ ਕਰਦਾ, ਉਹ ਬੰਨ ਟੁੱਟਾ ਜੀ।
ਕਿਹੜੇ ਕਿਹੜੇ ਪਿੰਡ ਨੂੰ ਜੀ? ਜਿਵੇਂ ਕਿ ਸੋਸ਼ਲ ਮੀਡੀਆ ਦੇ ਵੀ ਥੋੜ੍ਹਾ ਜਿਹਾ ਅਸੀਂ ਦੇਖਿਆ ਵੀ ਲੋਕਾਂ ਨੇ ਇੱਥੋਂ ਜਿਹੜੀ ਆ ਰੇਤਾ ਕੱਢਦੇ ਆ, ਉਹ ਰਸਤੇ ਬਣਾਏ ਸੀ, ਉੱਥੋਂ ਜ਼ਿਆਦਾ ਟੁੱਟਾ।
ਹਾਂਜੀ ਹਾਂਜੀ। ਨਹੀਂ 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 ਸਰ, ਇਹੋ ਜਿਹੀ ਕੋਈ ਗੱਲ ਨਹੀਂ, ਰਸਤੇ ਵਾਲੀ ਕੋਈ ਗੱਲ ਨਹੀਂ ਆ। ਉਹ ਤਾਂ ਰਸਤੇ ਜਿਹੜੇ ਪੈਲੀਆਂ ਨੂੰ ਉਤਰਨ ਵਾਸਤੇ ਬਣਾਏ ਆਪਣੇ ਖੇਤ ਵਾਸਤੇ, ਉਹੀ ਰਸਤੇ ਆ, ਬਾਕੀ ਹੋਰ ਰਸਤੇ ਤੇ ਨਹੀਂ ਹੈਗੇ ਕੋਈ।
ਨਹੀਂ, ਉਹ ਰਸਤਿਆਂ 'ਚੋਂ ਨਹੀਂ ਟੁੱਟਿਆ, ਇਹ ਦੂਜੀ ਜਗ੍ਹਾ ਤੋਂ ਜਾ ਕੇ।
ਨਹੀਂ ਨਹੀਂ, ਉੱਥੋਂ ਨਹੀਂ ਟੁੱਟਾ, ਦੂਜੀ ਜਗ੍ਹਾ 'ਤੇ ਟੁੱਟਾ। ਹਾਂਜੀ ਹਾਂਜੀ।
ਸਰਕਾਰ ਤੋਂ ਤੁਹਾਨੂੰ ਕੋਈ ਆਸ ਆ?
ਸਰਕਾਰ ਤੋਂ ਵੇਖੋ ਜੀ ਆਸ ਤੇ ਹੈਗੀ ਵੀ ਕੋਈ ਨਾ ਕੋਈ ਦੇਣਗੇ ਮੁਆਵਜ਼ਾ, ਸਰਕਾਰ ਤੇ ਦਊਗੀ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਆ ਵੀ ਜੋ ਨੁਕਸਾਨ ਹੋਇਆ ਉਹ ਭਰਪਾਈ ਹੋਣੀ ਚਾਹੀਦੀ ਸਰਕਾਰ ਵੱਲੋਂ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ 14-15 ਕਿੱਲੇ ਥਾਂ ਜਿਹੜਾ ਜੀ ਖਰਾਬ ਹੋ ਗਿਆ, ਝੋਨਾ ਵੀ ਤੇ ਕਣਕ ਵੀ।
ਕੋਈ ਪਿੰਡ ਦੇ ਬਾਰੇ ਪਤਾ ਵੀ ਕਿੰਨਾ ਕੁ ਰਕਬਾ ਸੀ ਇੱਥੋਂ ਦੇ ਪਿੰਡ ਦਾ?
ਪਿੰਡ ਦਾ ਰਕਬੇ ਦਾ ਕੋਈ ਏਡੀ ਜ਼ਿਆਦਾ ਜਾਣਕਾਰੀ ਹੈਗੀ ਕਿੰਨਾ ਕੁ ਹੋਊਗਾ, ਤੇ ਇੰਨਾ ਕੁ ਤਾਂ ਹੋਊਗਾ।
ਕੋਈ 500-700 ਕਿੱਲਾ ਏਕੜ ਹੈ
ਹਾਂਜੀ ਹਾਂਜੀ।
ਸਾਰਾ ਪਾਣੀ ਦੇ ਵਿੱਚ?
ਸਾਰਾ ਪਾਣੀ ਦੀ ਮਾਰ ਹੇਠ ਆ।
ਠੀਕ ਹੈ।
ਹਾਂਜੀ ਹਾਂਜੀ।
ਕੋਈ ਪ੍ਰਸ਼ਾਸਨ, ਉਹ ਜਿਹੜੇ ਸਮਾਜ ਸੇਵੀ ਸੰਸਥਾ ਜਿਹੜੇ ਇੱਥੇ ਜਿੱਥੇ ਲੋਕਾਂ ਦੇ ਘਰ ਡਿੱਗ ਪਏ ਗਰੀਬਾਂ ਦੇ, ਕੀ ਕਹਿਣਾ ਚਾਹੋਗੇ ਉਹਨਾਂ ਸੰਸਥਾਵਾਂ ਨੂੰ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਸੰਸਥਾਵਾਂ ਨੂੰ ਇਹੋ ਕਹਿਣਾ ਚਾਹੁੰਦੇ ਵੀ ਉਹ ਅੱਗੇ ਆਉਣ, ਉਹਨਾਂ ਦੀ ਮਦਦ ਕੀਤੀ ਜਾਏ, ਜਿਹੜੇ ਹੜ੍ਹ ਪੀੜਤ ਲੋਕ ਨੇ, ਜਿਨ੍ਹਾਂ ਦੇ ਘਰ ਡਿੱਗ ਪਏ ਨੇ, ਜਿਨ੍ਹਾਂ ਦੇ।
ਹਾਂਜੀ, ਇਹ ਸਨ ਕਿਸਾਨ ਜੋ ਇੱਥੋਂ ਦੇ ਮਾਛੀਵਾਲ ਦੇ, ਜੋ ਹੜ੍ਹ ਪੀੜਤ ਦੇ ਨਾਲ ਜੋ ਪਾਣੀ ਦੇ ਹੇਠ ਇਹਨਾਂ ਦੀ ਵੀ ਫਸਲ ਜਿਹੜੀ 14, ਲਗਭਗ 14 ਕਿੱਲੇ ਜੋ ਫਸਲ ਬਰਬਾਦ ਹੋ ਚੁੱਕੀ ਆ। Daily News ਹੁਣ ਤੱਕ, ਮਾਛੀਵਾਲ, ਰਮਦਾਸ। ਬੋਲਣਾ ਲੈ ਲੈ ਮਾੜਾ ਜਿਹਾ ਇਹਨਾਂ ਦੇ ਤੋਂ।